ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਦੇ, ਕੀ ਹਾਲ ਚਾਲ? ਅੱਜ ਆਪਾਂ ਗੁਰਦੁਆਰਾ ਸਾਹਿਬ, ਤੁਸੀਂ ਪਹਿਲੇ ਵਲੌਗਾਂ ਵਿੱਚ ਵੇਖਿਆ, ਬਾਲਣ ਵਿੱਚ ਰਾਹ ਲਿਆਏ, ਠੀਕ ਹੈ, ਰਾਈ ਵੀ ਕਰ ਲਈ ਹੈ। ਤੇ ਕੱਲ ਫੇਰ ਮੈਂ ਵਲੌਗ ਨਹੀਂ ਬਣਾਇਆ, ਕੱਲ ਧਰੇਕ ਹੀ ਇੱਕ, ਠੀਕ ਹੈ ਜੀ। ਉਹ ਬਾਲਣ ਬੁਲਣ ਚਲੋ ਚਾਹੀਦਾ ਗੁਰਦੁਆਰਾ ਸਾਹਿਬ ਵੀ, ਉਹ ਲੈਂਦਾ ਪੁੱਟ ਕੇ ਲੈਂਦੀ ਧਰੇਕ, ਠੀਕ ਹੈ ਜੀ। ਕੱਲ ਤੇ ਬੜੇ ਯੋਤਰੇ ਲੱਗੇ, ਕੱਲ ਸ਼ਾਮਾਂ ਛੇ ਵਜੇ, ਸਾਢੇ ਛੇ ਹੋ ਗਏ, ਸਾਢੇ ਛੇ ਵਜੇ ਆਏ ਉੱਥੋਂ, ਠੀਕ ਹੈ ਜੀ। ਤੇ ਵਲੌਗ ਵਲੂਗ ਬਣਾ ਨਹੀਂ ਪਾਇਆ ਤੇ ਠੀਕ ਹੈ ਜੀ, ਮੋਬਾਈਲ ਰਹਿ ਗਿਆ ਘਰੇ। ਅੱਜ ਕਰਨਾ ਪਰ ਗੁਰਦੁਆਰਾ ਸਾਹਿਬ ਦੇ ਪਰੇ ਥਾਂ ਹੈਗਾ ਥੋੜ੍ਹਾ ਜਿਹਾ, ਉਹਨੂੰ ਪੱਧਰ ਕਰਨਾ ਤੇ ਥਾਂ, ਠੀਕ ਹੈ। ਬਣੇ ਰਹੋ ਵਲੌਗ ਦੇ ਨਾਲ ਤੇ ਜਿਹੜੇ ਵੀ ਚੈਨਲ ਤੇ ਨਵੇਂ ਚੈਨਲ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਵਲੌਗ ਪਾਵਾਂਗੇ ਹੁਣ ਮੇਲੇ ਤੱਕ ਆਪਾਂ, ਠੀਕ ਹੈ ਜੀ। ਮੇਲਾ ਹੈਗਾ ਜੀ ਪੰਜੀ ਤਰੀਕ ਨੂੰ, ਠੀਕ ਹੈ ਜੀ, ਪੰਜੀ ਅਗਸਤ, ਦੇਸੀ ਮੇਰੇ ਖਿਆਲ ਨਾਲ ਦਸ ਭਾਦਰੋਂ ਨੂੰ ਹੋਊਗਾ, ਠੀਕ ਹੈ ਜੀ। ਤੇ ਚਲੋ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਹਾਂਜੀ, ਲਓ ਮਿੱਤਰੋ, ਕੱਲ ਫਿਰ ਕਲੀ ਫੇਰੀ ਆ ਗੁਰਦੁਆਰਾ ਸਾਹਿਬ, ਵਾਰ ਵਾਰ ਇਹ ਕੰਧਾਂ ਨੂੰ ਫੇਰੀ ਆ, ਅਜੇ ਹੋਰ ਵੀ ਰਹਿੰਦੀ ਹੈ ਕਲੀ ਫੇਰਨ ਵਾਲੀ, ਅੱਜ ਫੇਰਾਂਗੇ। ਤੇ ਕੱਲ ਮੋਬਾਈਲ ਮੇਰਾ ਘਰੇ ਚਾਰਜ ਲਾਇਆ ਤੇ ਕੱਲ ਖੜਿਆ ਨਹੀਂ ਮੋਬਾਈਲ ਗੁਰਦੁਆਰਾ ਸਾਹਿਬ, ਤੇ ਚਲੋ ਅੱਜ ਫਿਰ ਖੜਦੇ ਹਾਂ ਗੁਰਦੁਆਰਾ ਸਾਹਿਬ, ਵਲੌਗ ਬਣਾਵਾਂਗੇ। ਦੱਸੋ ਵੀ ਉਦੋਂ ਜਿੱਦਾਂ ਥਾਂ ਪੱਧਰ ਕਰਨਾ, ਉਧਰ ਮੈਂ ਵੀ ਬਾਈ ਦਵਾਈ ਲੈਣ ਚਲ ਗਿਆ ਹਾਂ, ਠੀਕ। ਬਾਅਦ ਚੋਂ ਫਿਰ ਉੱਥੇ ਮੈਂ ਰੱਸਾ ਵੀ ਖਿੱਚਿਆ, ਰੱਸਾ ਕੱਸੀ ਗੇਮ ਜਿਹਨੂੰ ਆਂਦੇ ਆ, ਉਹ ਵੀ ਵਿੱਚ ਮੈਂ ਐਡ ਕਰ ਦੂੰਗਾ, ਠੀਕ ਹੈ ਜੀ। ਤੇ ਚਲੋ ਜੀ, ਫਿਰ ਆਪਾਂ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਜਦੋਂ ਆਉਣਗੇ, ਠੀਕ ਹੈ ਜੀ। ਜੇ ਵਲੌਗ ਵਧੀਆ ਲੱਗਦਾ ਚੈਨਲ ਕਰ ਲਓ ਸਬਸਕ੍ਰਾਈਬ ਸਾਰੇ ਜਣੇ, ਠੀਕ ਹੈ ਜੀ।
ਆ ਵੀਰ ਕੇਬਲ ਲਾਉਣ ਆਇਆ, ਆਂਦਾ ਵੀ ਬਿਜਲੀ ਮਹਿਕਮੇ ਦੇ ਕੇਬਲ ਲਾ ਦੋ, ਤੇ ਪਰ ਪਿੰਡ ਵਾਸੀ ਬਹੁਤ ਇਸ ਗੱਲੋਂ ਸਾਰੇ ਇਕੱਠੇ ਹੋ ਗਏ।
ਤੂੰ ਥੱਲੇ ਉਤਰ ਮੜਾਇਆ ਵੀਰ, ਥੱਲੇ ਉਤਰ ਮੜਾਇਆ ਆ ਨਹੀਂ ਮੜਾ ਥੱਲੇ ਆ ਨਹੀਂ ਮੜਾ। ਤਗੜਾ ਲੱਗਣ ਡਿਆ ਵਾਹਿਗੁਰੂ। ਆ ਲਿਆਂਦਾ ਬਾਲਣ ਚੜਾ ਕੇ ਆਪਾਂ ਮੁੰਡੇ ਨੂੰ, ਇੱਕ ਆਹ ਟਰਾਲੀ ਲੱਗੀ, ਇੱਕ ਆਹ ਲੱਗੀ ਟਰਾਲੀ, ਤੇ ਅੱਜ ਇੱਕ ਉਹ ਲੱਦ ਕੇ ਲਿਆਂਦਾ ਵੱਢ ਕੇ ਪਰੇ ਉਹ ਬਾਲਣ ਟਰਾਲੀ।
ਲਓ ਜੀ ਮਿੱਤਰੋ, ਬੈ ਕਲੀਆਂ ਛੜੀ ਫੇਰਨ, ਉਹ ਬਾਹਰ ਕੰਧ ਉਹ ਦਿਖਣੀ ਡਈ ਯਾਰ।
हेलो गाइस, ये हमारा गुरुद्वारा है गाइस। गुरुद्वारा है गाइस, देखा जाए तो गाइस बहुत अच्छा काम।
ਵਾਹਿਗੁਰੂ ਜੀ, ਸੇਵਾ ਹੁੰਦੀ ਸੇਵਾ। ਲਓ ਵੀ ਮਿੱਤਰੋ, ਚੱਲਣ ਦੀ ਸੇਵਾ ਗੁਰਦੁਆਰਾ ਸਾਹਿਬ, ਮੁੰਡੇ ਲੁੱਟਣ ਦਾ ਸੇਵਾ ਆ ਕਰਤੇ। ਇੱਧਰ ਗੁੰਮਟੀਆਂ ਨੂੰ, ਇੱਧਰ ਗੋਲਡਨ ਕਲਰ, ਇੱਧਰ ਬਲੂ, ਇੱਧਰ ਵੀ ਦਿਆ ਮੁੰਡਾ ਇੱਕ, ਉਹ ਦਿਆ ਮੁੰਡਾ ਕਰਨ, ਇੱਕ ਇੱਧਰ ਦਿਆ ਜੇ। ਉਹ ਮੁੰਡੇ, ਉਹ ਵਾਲੇ ਮੁੰਡੇ ਬੜੀ ਸੇਵਾ ਲੁੱਟੀ ਏ, ਤੇ ਇੱਕ ਉਹ ਵਾਲਾ ਮੁੰਡਾ। ਹਾਂ, ਦੱਸੋ ਕੁਝ।
ਹਾਂਜੀ, ਦੱਸਣਾ ਕੀ ਆ ਬਾਬਾ ਜੀ, ਪੇਂਟ ਕਰਨ ਰਹੇ ਆ ਗੁਰਦੁਆਰਾ ਸਾਹਿਬ ਨੂੰ।
ਹੂੰ।
ਪੰਜੀ ਤਰੀਕ ਨੂੰ ਮੇਲਾ ਆ ਗਿਆ ਪਿੰਡ ਕੋਲੋਵਾਲ, ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ। ਹਾਂਜੀ, ਰੌਣਕ ਲੱਗੀ ਆ ਗੁਰਦੁਆਰਾ ਸਾਹਿਬ। ਮੌਸਮ ਬੜਾ ਘੈਂਟ ਹੋਇਆ, ਹਵਾ ਚੱਲ ਰਹੀ ਆ, ਠੰਡਾ ਮੌਸਮ ਹੋਇਆ, ਇਸ ਕਰਕੇ ਅਸੀਂ ਕਿਹਾ ਚੱਲ ਅੱਜ ਪੇਂਟ ਹੀ ਕਰ ਲਈਏ।
ਅੱਜ ਹੂੰ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ।